ਦੇਖ ਸਕਦੇ ਹੋ ਤੁਸੀਂ, ਚਾਰ ਇੰਚੀ ਪਾਈਪ ਹੈ ਜੀ, ਫੁੱਲ ਭਰੀ ਆਉਂਦੀ ਹੈ ਪਾਣੀ ਦੀ ਇਹ, ਤੇ ਸਮਰਸੀਬਲ ਲੱਗੀ ਵੀ ਹੈ ਇਹ ਆਪਣੀ ਮੋਟਰ। ਤੇ ਬਾਕੀ ਬਾਈ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਠੀਕ ਆ। ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ,
ਅੱਛਾ ਜੀ, ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਵਿਰਕ ਕਲਾਂ ਜੀ।
ਤੇ ਮੋਟਰ ਦੀ ਦੱਸ ਕਿੱਥੋਂ ਪਈ ਜੀ?
ਬਸ ਆਪਣੇ ਇੱਥੇ ਲੱਗੇ ਆ ਜੀ ਤੁਹਾਡੇ ਮੋਟਰਾਂ, ਅਸੀਂ ਬਾਕੀ ਪਾਸੇ ਆਸੇ ਪੁੱਛ ਕੇ ਤਾਂ ਕੀਤੀ ਸੀ, ਪਰ ਸਾਨੂੰ ਇਹਨਾਂ ਤੇ ਬੜਾ ਯਕੀਨ ਸੀਗਾ, ਸਮਾਨ ਸਮੂਨ ਵਧੀਆ ਹੁੰਦਾ ਉਹਨਾਂ ਦਾ।
ਅੱਛਾ ਜੀ, ਤਸੱਲੀ ਹੈ ਜੀ ਸਮਾਨ ਦੀ?
ਹਾਂ, ਪੂਰਾ ਠੀਕ ਹੈ।
ਸਮਾਨ ਮੰਨ ਲਓ ਘਰੇ ਗਏ ਸੀਗੇ ਤੁਸੀਂ?
ਹਾਂ ਹਾਂ, ਘਰੇ ਵੀ ਜਾ ਕੇ ਆਇਆ ਮੈਂ, ਦਫ਼ਤਰ 'ਚ ਵੀ ਬੈਠੇ ਰਹੇ ਉੱਥੇ, ਤੇ ਵਧੀਆ ਸਿਸਟਮ ਲੱਗਿਆ, ਪਾਣੀ ਵੀ ਫੁੱਲ ਬਣ ਗਿਆ ਸਾਡਾ।
ਅੱਛਾ, ਤੇ ਉਸ ਹਾਂਜੀ ਹਾਂਜੀ ਹਾਂਜੀ
ਹਜੇ ਤਾਂ ਪਲੇਟਾਂ ਸਾਡੀਆਂ ਸਿੱਧੀਆਂ ਟੇਢੀਆਂ ਅਸੀਂ ਕੀਤੀਆਂ ਨੇ ਸੂਰਜ ਕਨੀ ਤਾਂ, ਤੇ ਇਹ ਤੋਂ ਵੀ ਜ਼ਿਆਦਾ ਵਧੀਆ।
ਹਾਂਜੀ ਹਾਂਜੀ ਹਾਂ ਹਾਂ, ਪਾਣੀ ਬਹੁਤ ਬਣੂਗਾ ਜੀ।
ਹਾਂ ਹਾਂ, ਬਹੁਤ ਵਧੀਆ ਕੰਮ ਹੈ।
ਠੀਕ ਹੈ ਦੋਸਤੋ, ਹਾਂਜੀ ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਸਟਾਰ ਸੋਲਰ ਤੋਂ ਗਗਨਦੀਪ ਸਿੰਘ ਔਰ ਅੱਜ ਆਪਾਂ ਪਿੰਡ ਵਿਰਕ ਕਲਾਂ ਪਹੁੰਚੇ ਹਾਂ ਜੀ। ਇੱਥੇ ਆਪਾਂ ਸਮਰਸੀਬਲ ਲਾਈ ਹੈ ਜੀ ਪੰਜ ਐਚ ਪੀ ਦੀ, ਮੋਟਰ ਬਾਈ ਦੀ ਆਪਦੀ ਸੀਗੀ ਤੇ ਪਾਣੀ ਤੁਹਾਡੇ ਸਾਹਮਣੇ ਆ ਬਾਈ, ਚਾਰ ਇੰਚੀ ਪਾਈਪ ਲੱਗੀ ਹੋਈ ਆ ਤੇ ਪ੍ਰੈਸ਼ਰ ਦਾ ਪੂਰਾ ਫੁੱਲ ਭਰੀ ਆਉਂਦੀ ਆ ਬਾਈ ਪਾਈਪ ਇਹ ਪ੍ਰੈਸ਼ਰ ਨਾਲ। ਪਾਣੀ ਤੁਹਾਡੇ ਸਾਹਮਣੇ ਆ। ਆਪਣੇ ਜਿਹੜੇ ਪੈਨਲ ਲੱਗੇ ਹੋਏ ਆ ਇਹ U T L company ਦੇ ਪੰਜ ਸੌ ਚਾਲੀ ਵਾਟ ਦੇ ਪੈਨਲ ਲੱਗੇ ਹੋਏ ਆ ਜੀ। ਦੋ ਸਟੈਂਡ ਆ, ਬਾਰਾਂ ਪੈਨਲ ਲੱਗੇ ਹੋਏ ਹੈਗੇ ਤੇ ਸਟੈਂਡ ਪੂਰਾ ਆਪਣਾ ਹੈਵੀ ਹੈ ਜੀ। ਸਟਾਰ ਸੋਲਰ ਵਾਲੇ ਆਪਾਂ ਇਹ ਖੁਦ ਬਣਾਉਂਦੇ ਆ ਇਹ ਸਟੈਂਡ ਘਰੇ। ਤੇ ਬਾਕੀ ਤੁਹਾਨੂੰ ਡਰਾਈਵ ਦਿਖਾ ਦਿੰਨੇ ਆਪਾਂ, ਸਟੈਂਡ ਦਿਖਾ ਦਿੰਨੇ ਆ ਬਾਈ। ਲੌਕ ਵਾਲੇ ਸਟੀਲੀ ਨਟ ਲੱਗੇ ਹੋਏ ਆ ਤੇ ਵਿੱਚੀ ਕੰਪਨੀ ਦੀ ਆਪਣੀ ਡਰਾਈਵ ਆ ਜੀ। ਲੋਡ ਤੁਹਾਡੇ ਸਾਹਮਣੇ ਆ, ਤੇਰਾਂ ਪੁਆਇੰਟ ਸੱਤ ਅੱਠ ਦਾ ਲੋਡ ਆ ਜੀ। ਇਹ ਡਰਾਈਵ ਵੀ ਵਿੱਚੀ ਦੀ ਬਹੁਤ ਵਧੀਆ ਡਰਾਈਵ ਹੈ ਜੀ, ਇਹ ਕੰਪਲੇਨ ਨਹੀਂ ਆਉਂਦੀ ਇਹਦੀ ਪਹਿਲੀ ਗੱਲ ਤਾਂ ਕੋਈ। ਬਾਕੀ ਮਾੜੇ ਮੋਟੇ ਜਿਵੇਂ ਡਰਾਈਵਾਂ ਦੇ ਵਿੱਚ ਐਰਰ ਆਉਂਦੇ ਆ, ਉਹ ਐਰਰ ਇਹਦੇ 'ਚ ਘੱਟ ਆਉਂਦੇ ਆ ਥੋੜ੍ਹੇ ਜਿਹੇ, ਵਧੀਆ ਚੱਲਦੀ ਆ। ਇਹ ਆਪਣਾ ਬਕਸਾ ਜੀ, ਡਰਾਈਵ ਬਕਸਾ, ਇਹ ਲੋਗੋ ਆ ਜੀ ਸਾਡੀ ਕੰਪਨੀ ਦਾ। ਇਹ ਨੰਬਰ 'ਤੇ ਤੁਸੀਂ ਕਾਲ ਕਰਕੇ ਮੋਟਰ ਦੇ ਰੇਟ ਬਾਰੇ ਜਾਂ ਮੋਟਰ ਦੀ ਬੁਕਿੰਗ ਵਾਸਤੇ ਤੁਸੀਂ ਇਸ ਨੰਬਰ 'ਤੇ ਕਾਲ ਕਰ ਸਕਦੇ ਹੋ। ਸਾਡੇ ਕੰਪਨੀ ਦੇ ਮਾਲਕ ਸਰਦਾਰ Mandeep Singh ਦਾ ਇਹ ਨੰਬਰ ਆ। ਇਹ ਬਟਨ ਲੱਗਿਆ ਹੋਇਆ ਜੀ ਮੋਟਰ ਨੂੰ ਔਨ ਤੇ ਆਫ ਕਰਨ ਵਾਸਤੇ।
ਪੰਜ ਸੌ ਚਾਲੀ ਵਾਟ ਦੇ ਪੰਜ ਸੌ ਚਾਲੀ ਵਾਟ ਦੇ U T L company ਦੇ ਇਹ ਮੋਨੋ ਹਾਫ ਕੱਟ ਪੈਨਲ ਲੱਗੇ ਹੋਏ ਆ। ਇੱਕ ਸਟੈਂਡ ਤੇ ਆਪਣੇ ਛੇ ਪੈਨਲ ਲੱਗੇ ਹੋਏ ਆ, ਦੋ ਸਟੈਂਡ ਆ, ਬਾਰਾਂ ਪੈਨਲ ਲੱਗੇ ਹੋਏ ਆ ਤੇ ਪਾਣੀ ਬਹੁਤ ਵਧੀਆ ਬਣਿਆ ਬਾਈ ਦੇ। ਜਲਦ ਤੋਂ ਜਲਦ ਬਾਈ ਜੀ ਤੁਸੀਂ ਮੋਟਰਾਂ ਬੁੱਕ ਕਰਵਾ ਸਕਦੇ ਹੋ ਇਸ ਨੰਬਰ ਤੇ। ਪਿੰਡ ਸਰਦਾਰਗੜ੍ਹ, ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ। ਘਰ ਆ ਕੇ ਵੀ ਬਾਈ ਜੀ ਤੁਸੀਂ ਇਹ ਬੁਕਿੰਗ ਕਰਵਾ ਸਕਦੇ ਹੋ ਸਮਾਨ ਦੇਖ ਕੇ। ਜਲਦ ਤੋਂ ਜਲਦ ਮੋਟਰਾਂ ਬੁੱਕ ਕਰਵਾ ਸਕਦੇ ਹੋ ਤੁਸੀਂ। ਹੁਣ ਰੇਟ ਘੱਟ ਹੈ ਕੇਰਾਂ, ਸੀਜ਼ਨ ਦੇ ਹਿਸਾਬ ਨਾਲ ਵੱਧ ਸਕਦਾ ਜੀ ਰੇਟ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ। YouTube ਤੇ ਸਾਡਾ ਚੈਨਲ ਹੈ ਜੀ Baani Star Solar System, channel ਨੂੰ ਸਬਸਕ੍ਰਾਈਬ ਕਰਿਓ, ਸੇਵਾ ਦਾ ਮੌਕਾ ਦਿਓ। ਧੰਨਵਾਦ।